ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵਧੀਆ। ਨਾਮ ਬਾਈ ਸੁਭਾਸ਼ ਆ, ਪਿੰਡ ਭਗਤਾ ਭਾਈਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆਪਾਂ ਨੂੰ ਰਾਮਪੁਰਾ ਫੂਲ ਪੈ ਜਾਂਦੀ।
ਨੇੜੇ ਪਿੰਡ ਬਾਈ ਭਗਤੇ ਭਾਈ ਦੇ?
ਨੇੜੇ ਬਾਜਾ ਤੇ ਬਰਨਾਲਾ ਰੋਡ ਤੇ ਡਾਕਟਰ ਭਗਤਾ ਭਾਈ ਪਿੰਡ ਹੈ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
8196015435।
ਠੀਕ ਆ ਬਾਈ। ਬਾਈ ਜਿਹੜੀ ਇਹ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ।
ਕਦੋਂ ਸੂਈ ਆ ਭਰਾ?
ਇਹ ਸੂਆ 4 ਵਜੇ ਸੂਈ ਸੀਗੀ ਤੇ ਜੇਰ ਆ ਪਈ ਆ ਬੱਠਲ 'ਚ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਸੁਬਹ 4 ਵਜੇ ਦੀ ਸੂਈ ਆ। ਬੱਚਾ ਕੀ ਦੇਤਾ ਵੀਰੇ?
ਵੱਛੀ ਦਿੱਤੀ ਆ ਡਾਕਟਰ, ਜਰਸੀ ਦੀ ਆ।
ਵੱਛੀ ਚੰਗੀ ਆ ਨਾ?
ਹਾਂ, ਵੱਛੀ ਦੀ
ਜਰਸੀ ਨਸਲ ਦੀ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਦੇਖੋ, ਵੱਛੀ ਬਹੁਤ ਚੰਗੀ ਦਿੱਤੀ ਹੈ, ਬੜੀ ਪਿਆਰੀ ਵੱਛੀ ਹੈ ਬਾਈ। ਕਿਉਂ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਕਿੰਨਾ ਬੌਲਾ ਕੱਢਿਆ ਭਰਾ ਇਹਦਾ?
ਬੌਲਾ ਡਾਕਟਰ 3 3.5 ਕਿਲੋ ਚੋਤਾ ਸੀਗਾ।
ਠੀਕ ਆ।
ਹਾਂ, ਕੋ ਬੱਚੀ ਨੂੰ ਚੰਘਾਤਾ ਸੀਗਾ।
ਓਕੇ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਤਾਂ 20 ਕਿਲੋ ਦੇ ਦੇ, 20 ਪਲੱਸ ਦੇ ਦੇ, ਬਾਕੀ ਅਗਲੇ ਦੀ ਸੇਵਾ ਹਨਾ।
ਠੀਕ ਆ। ਆਰਡਰ ਬੜਾ ਕਮਾਲ ਦਾ, ਬਹੁਤ ਸੋਹਣਾ ਆਰਡਰ, ਫਾੜੀ ਵਾਲਾ ਆਰਡਰ ਬਾਈ।
ਫੈਕਸ ਆਰਡਰ ਆਏ ਨਹੀਂ ਕੋਈ ਟੁੱਟਮਾ ਆਰਡਰ ਆ।
ਤੇ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ। ਮੂਹਰੋਂ ਦੇਖੋ ਲੇਵਾ, ਗਿੱਠ ਡੇਢ ਗਿੱਠ ਕਰਮ ਵਾਲੀ ਲੇਵਾ ਮੂੰਹ ਨੂੰ ਤਿਆਰ ਕਰੀ ਬੈਠੀ ਆ। ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਗੁਲਾਬੀ ਥਣ। ਚਵਾਈ ਕਿਵੇਂ ਆ ਭਰਾ?
ਚਵਾਈ ਤਾਂ ਇੱਕ ਨੰਬਰ ਡਾਕਟਰ, ਆਪਾਂ ਧਾਰਾ ਮਾਰ ਦਾਂਗੇ।
ਇੱਕ ਨੰਬਰ ਚਵਾਈ ਆ। ਬਾਕੀ ਬਾਈ ਕਹਿੰਦਾ ਧਾਰਾਂ ਮਾਰ ਕੇ ਦਿਖਾ ਦੇਂਗੇ, ਕੋਈ ਚੱਕਰ ਹੀ ਨਹੀਂ। ਦੁੱਧ ਚੰਗਾ ਦੇ ਦੂ, ਕਿਉਂ ਫੁੱਲ ਕੱਦ ਕਾਠ ਦੀ ਆ, ਪ੍ਰਿੰਟ ਚੰਗਾ, ਸੂਈ ਸਵਾਈ ਆ। ਬੱਚਾ ਵੀ ਮਗਰ ਵੱਛੀ ਆ, ਵੱਛੀ ਵੀ ਬਾਈ ਕੁਆਲਿਟੀ ਵਾਲੀ ਆ। ਲੈ ਤੋਰਾ ਦੇਖੋ, ਤੋਰਾ ਵੀ ਕਮਾਲ ਦਾ। ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਇਹ 70,000 ਰੁਪਏ ਦੇ ਦਾਂਗੇ ਡਾਕਟਰ।
ਬੜੀ ਲੰਮੀ ਤੋਰਿਓ ਬਾਈ। 70,000 ਦੀ ਵੈੜ ਬਾਈ ਕਹਿੰਦਾ ਦੇ ਦਾਂਗੇ। ਵੈੜ ਚੰਗੀ ਆ, ਕੱਦ ਕਾਠ ਵਾਲੀ ਆ, ਪ੍ਰਿੰਟ ਵਾਲੀ ਆ, ਤੋਰਾ ਇੱਕ ਨੰਬਰ, ਲੇਵਾ ਕਮਾਲ ਦਾ, ਫਾੜੀ ਵਾਲਾ ਆਰਡਰ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ। ਤੇ ਬੌਲਾ ਬਾਈ ਨੇ ਕੱਢ ਲਿਆ ਇਹਦੇ ਚੋਂ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਠੰਡੀ ਸੀਲ ਦਾ ਬਹੁਤ ਸਾਡਾ
ਤੇ ਫੇਸ ਦੇਖੋ, ਫੇਸ ਦੀ ਬਿਊਟੀ ਆ ਜਿਹੜੀ ਕਮਾਲ ਦੀ ਆ। ਬੱਚੇ ਦਾ ਕਰਦੀ ਆ
ਥੋੜਾ ਬੱਚੇ ਦਾ ਕਰਦੀ।
ਮੁੱਲ ਵੀ ਜਾਇਜ਼ ਆ ਬਾਈ, ਮਾਨਤਾਨ ਜ਼ਰੂਰ ਹੋ ਜਾਊਗਾ। ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਲੈ ਆਰਡਰ ਦੇਖੋ ਬਾਈ ਕਮਾਲ ਦਾ, ਫਾੜੀ ਵਾਲਾ ਆਰਡਰ, ਬਹੁਤ ਸੋਹਣਾ ਆਰਡਰ, ਸਫਾਈ ਵਾਲਾ ਲੇਵਾ ਪੂਰਾ, ਕਿ ਨਹੀਂ ਭਰਾ?
ਹਾਂ ਹਾਂ, ਠੰਡੀ ਸੀਲ ਤਾਂ ਹੀ ਬਹਿ ਜਾ ਭਲਾਂ ਦੀ।
ਸਹੀ ਗੱਲ ਆ ਬਾਈ।
ਬੱਚਾ ਲਾ ਦੇ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਚਵਾਈ ਬਹੁਤ ਚੰਗੀ ਆ ਨਾ।
ਹੂੰ
ਬਾਹਲਾ ਚੰਗਾ ਚੋਣ ਲੱਗਿਆ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਹੀ ਨਹੀਂ।
ਨਾ ਨਾ ਪੂਰਾ ਹੀ।
ਤੇ ਮੁੱਲ ਵੀ ਜਮਾ ਜਾਇਜ਼ ਆ ਬਈ, ਮਾਨਤਾਨ ਜ਼ਰੂਰ ਹੋ ਜੂ। ਇਧਰੋਂ ਵੀ ਦੇਖੋ ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਵੱਡੀ ਨਾੜ ਦੇਖੋ ਦੁੱਧ ਵਾਲੀ ਬਹੁਤ ਚੰਗੀ ਆ। ਬਾਕੀ ਫੁੱਲ ਕੱਦ ਦੀ ਆ ਬਈ, ਸੂਈ ਸਵਾਈ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਕੋਈ ਵੱਡੇ ਕੱਦ ਦੇ ਹੈਗਾ, ਕੋਈ ਛੋਟੀ ਮੰਨ ਕੇ ਨਾ ਆਵੇ ਹਨਾ।
ਸਹੀ ਗੱਲ ਆ ਬਈ, ਫੁੱਲ ਕੱਦ ਆ ਬਈ, ਫੁੱਲ। ਧੰਨਵਾਦ ਵੀਰੇ।